ਹੋਟੇ ਭਾਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਬੜਿਆ ਅੱਲਾ ਜਮੀ ਕਰਦਾ ਬਾਬਾ ਕੀ ਕਰ ਰਹਾ ਹੈ ਅੱਜ ਉਹ ਸਿਰਵਾਉਗਾ ਪਈ ਕਰ ਉਹ ਕਰ ਰਹਾ ਹੈ ਪੁਰਾ ਰੱਤ ਪੁਰਾ ਮਨੋਦਾਰ ਸੇਵਾ ਕਰ ਰਿਹਾ ਹੈ ਮੇਲਾ ਜਟਾਦਾਰੀ ਬੜਾ ਬੜੇ ਸ਼ਾਇਦ ਇਹ ਨਾ ਵਾਤ ਕੋਲੇ ਕਰ ਦੇ ਗੱਲ ਤੇ ਜੀ ਮੈਂ ਕਿਹਾ ਬਾਜ਼ਾਰ ਚ ਕੀ ਆ ਲੋਕ ਆ ਗਏ ਨੇ ਜਿਹੜੇ ਬੰਦੇ ਆਏ ਆ ਬੰਦਾ ਬਈ ਉਹ ਕੋਟੇ ਭਾਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮਕੋਟੇ ਪਾਇਆ ਆਪਾਂ ਸ਼ੂਜ਼ ਤੇ ਅੰਦਰ ਜਰਾ ਬੈਠ ਜਾਂਦੇ ਆ ਗਰਮ ਬੱਚਿਆਂ ਨੇ ਤੇ ਸ਼ੈਸੇ ਗੱਤ ਲੱਭੀ ਦਾ ਹਰ ਜਗ੍ਹਾ ਹੀ ਪੂਰੇ ਲਾਪ ਲੱਭੀ ਦਾ ਜਿੱਥੇ ਤੁਹਾਨੂੰ ਪਤਾ ਹੁੰਦਾ ਕਿਥੇ ਬੰਦੇ ਦਾ ਲੋੜ ਆ ਫਿਰ ਉਥੇ ਆਪ ਚਾਹੀਦਾ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿਥੇ ਜ਼ਿਆਦਾ ਲੋੜ ਆ ਕਿਥੇ ਘੀੜਾ ਫਿਰ ਰੋਸਾ ਬਰਦਾ ਜੀ ਸੂਲ ਦਿੰਦੀ ਹੋ ਜਰਾ ਆਪਾਂ ਦਿੰਦੀ ਲੋੜ ਵੰਨ ਨੂੰ ਫਿਰ ਕਿੰਨੀਆਂ ਕ ਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਜੀ ਪਰਮਾਤਮਾ ਦੇ ਨਾਮ ਤੇ ਕਹਿੰਦੇ ਕਿ ਤੁਹਾਨੂੰ ਖੇਰ ਕਰੇ ਬੜਾ ਸੀਸਾ ਦਿੰਦੇ ਕਿੰਨੇ ਲੋਗ ਆ ਤੁਹਾਡੇ ਗਰੁੱਪ ਦੇ ਵਿੱਚ ਕਿੰਨੇ ਆਪਾਂ ਆ 6-7 ਜਣੇ ਟੀਮ ਆ ਦੇ ਬਸ ਫਿਰ ਕਦੀ ਕੋਈ ਆ ਜਾਂਦਾ ਕਦੀ ਕੋਈ ਆ ਜਾਂਦਾ ਤੇਰੇ ਕੱਜ ਤੱਕ ਰਾਜਨ ਭਾਈ ਆ ਵਾਡੋ ਕੋਈ ਪਤਾ ਲਿਆ ਆ ਕੇ ਤੇਰੇ ਕੋਲ ਮੈਂ ਸਾਰੇ ਨਾਲੇ ਸੇਵਾ ਲਾਈ ਹੋਣਾ ਡਿਊਟੀ ਲੱਗੀ ਹੈ ਅੱਡੀ ਪਰਮਾਤਮਾ ਵੱਲੋਂ ਭਾਜੀ ਵੱਲੋਂ ਤੇ ਉਹ ਸਰ ਕਰਦੇ ਆਪਾਂ ਕਿਹਦੀ ਸੁਸਾਇਟੀ ਇਹ ਲੜ ਕੁਸ਼ਣ ਵਾਲੀ ਕੀ ਕੰਮ ਕਰਦੀ ਹੈ ਇਹ ਸਰ ਬੈਠੇ ਜਿਹੜੇ ਬੰਦੇ ਨਸ਼ੇ ਦੀ ਗਲਤ ਰੇਤ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਫਲਦਾ ਇਸ ਤਰ੍ਹਾਂ ਹੀ ਕਰਨਾ ਹੈ ਜਿਹੜੇ ਗਰੀਬ ਮਤਲਬ ਆ ਸਾਨੂੰ ਪਰਮਾਤਮਾ ਨੇ ਸੇਵਾ ਬਖਸ਼ੀ ਆ ਕਿੰਨੇ ਸੇਵਾ ਕਰਦੇ ਆ ਬੂਟ ਜਿਹੜਾ ਆਪਾਂ ਸਾਡੇ ਮਨ ਚ ਆਕ ਨਹੀਂ ਆ ਠੰਡ ਬਹੁਤ ਆ ਸਾਡੇ ਕਰਨ ਦੀ ਇੱਕ ਜਿਹੜਾ ਗਰੀਬ ਬੰਦਿਆਂ ਨੂੰ ਜਿਹੜਾ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇ ਦਿਆ ਉਹਦੀ ਪਰ ਜੇ ਠੰਡ ਕਾਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਕਿ ਕਿ ਬੰਦੇ ਆ ਗਰੀਬ ਆਂ ਜੁਰਾਬਾਂ ਬੂਟ ਉਹ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਦਿੱਤੀ ਨਾ ਕਿ ਸ਼ਹਿਰ ਨਾ ਨਾ ਸ਼ਹਿਰ ਦੇ ਵਾਕੋ ਵਾਕੋ ਏਰੀਆ 'ਚ ਅੱਜ ਤੇ ਅੱਜ ਦਿੱਤੇ ਆ ਕੱਲ ਦਿੱਤੇ ਆ ਕੱਲ ਦਿੱਤੇ ਆ ਲੱਭ ਲੱਭ ਕੇ ਮਤਲਬ ਕਰੀ ਦੀ ਆ ਜਿਹੜੇ ਲੋਡ ਵੰਡਾ ਜਿਹੜੇ ਲੋਡ ਵੰਡਾ ਲੋਡ ਵੰਡਾ ਜਿਹੜੇ ਆਪ ਲੱਭੀ ਤੇ ਆ ਕੋਈ ਇਹ ਤਰ੍ਹਾਂ ਚਿਪਲਾਵਾ ਕਿ ਉਹਨੂੰ ਮਰਵਾ ਦੇ ਕਰਕੇ ਆਪਣਾ ਮਤਲਬ ਕਰੀ ਰਾਂਗਾ ਕੀ ਕਾਰਨ ਹੈ ਤੁਸੀਂ ਇਹ ਸੋਚਿਆ ਸੋਚਿਆ ਕੋਈ ਹੋਈ ਕਿ ਜਿੱਥੇ ਅਸੀਂ ਇਹ ਮੰਗੇ ਬੂਟ ਪਾਉਂਦੇ ਆ ਤੇ ਤੁਹਾਡੇ ਮਰਜ਼ੀ ਆ ਕਿ ਜਿਹੜੇ ਇਹਨਾਂ ਨੇ ਮਿਲਦੇ ਪਾਪੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹ ਹੀ ਆ ਤੇ ਇਹਦੇ ਨਾਲ ਚੰਗਾ ਹੋ ਕਿ ਜਿਹੜੇ ਅਸੀਂ ਬੁਰੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਉਹ ਥੋੜੇ ਤਾਂ ਉਹਦਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੋਣਾਂ ਦੇ ਲਈ ਜਿਹੜੇ ਮਫੋਟੇ ਲਾਇਏ ਨੇ ਤਾਂ ਇਹ ਪਤਾ ਨਹੀਂ ਕਿ ਇਹ ਤਾਂ ਇਹੋ ਜਿਹੇ ਸਾਡੀ ਪਛਾਣ ਆ ਜਿੱਦਾਂ ਹੁਣ ਸ਼ਿਫ ਸ਼ਰਦ ਦੇ ਵਿੱਚ ਲੋਕਲ ਕੋ ਬਿਨੇ ਵੀ ਘੁੰਮ ਸਕਦੇ ਆ ਮੁੰਡਾ ਇਹ ਇਹ ਮਟਰ ਸਾਡਾ ਪਾਉਂਦੇ ਆ ਰਾਜਾ ਤੇ ਮਤਲਬ ਸਾਡਾ ਪਤਾ ਨਹੀਂ ਲੱਗੇ ਕਿ ਮੁੰਡੇ ਕਿਹੜੇ ਨੇ ਕੌਣ ਆ ਕਿੱਥੋਂ ਦੇ ਆ